Punjab ਸਰਕਾਰ, ਭਗਵੰਤ ਮਾਨ ਖਾਸ ਕਰਕੇ ਸ਼ਾਇਦ ਸੁਖਪਾਲ ਸਿੰਘ ਖਹਿਰਾ ਤੋਂ ਇੰਨੇ ਡਰਦੇ ਨੇ ਕਿ ਉਹਨਾਂ ਨੂੰ ਜੇਲ੍ਹ ਤੋਂ ਨਹੀਂ ਬਾਹਰ ਆਉਣ ਦੇਣਾ ਚਾਹੁੰਦੇ। ਇਹ ਦੋਵਾਂ ਸਾਲਾਂ ਵਿੱਚ ਪੰਜਵਾਂ ਮੁਕੱਦਮਾ ਦਰਜ ਕੀਤਾ ਭਗਵੰਤ ਮਾਨ ਸਰਕਾਰ ਨੇ। ਹੁਣ ਇਹ ਅਸੀਂ ਮੁਕੱਦਮੇ ਨਹੀਂ ਸਮਝਦੇ ਇਹਨਾਂ ਨੂੰ। ਜਿੱਦਾਂ ਕੇਜਰੀਵਾਲ ਸਾਹਿਬ ਈਡੀ ਤੋਂ ਡਰਦੇ ਨੇ, ਉੱਦਾਂ ਭਗਵੰਤ ਮਾਨ ਜੀ ਸੁਖਪਾਲ ਖਹਿਰੇ ਤੋਂ ਡਰਦੇ ਆ। ਪੁਲਿਸ ਨੇ, ਕਪੂਰਥਲਾ ਪੁਲਿਸ ਨੇ, ਸੁਭਾਨਪੁਰ ਪੁਲਿਸ ਨੇ ਅਰਜ਼ੀ ਲਾਈ ਕਿ ਜੀ ਅਸੀਂ ਖਹਿਰੇ ਦਾ ਸਾਨੂੰ ਸੱਤ ਦਿਨ ਦਾ ਰਿਮਾਂਡ ਚਾਹੀਦਾ, ਕਿਉਂਕਿ ਅਸੀਂ ਇਹਦੇ ਲਿੰਕ ਗੈਂਗਸਟਰਸ ਨਾਲ, ਲਾਰੈਂਸ ਬਿਸ਼ਨੋਈ ਤੇ ਜੱਗੂ ਭਗਵਾਨਪੁਰੀਏ ਨਾਲ ਕੱਢਣੇ ਆ। ਤਕਰੀਬਨ ਇੱਕ ਮਹੀਨਾ ਪਹਿਲੇ ਇਹ ਥ੍ਰੈਟ ਪਰਸੈਪਸ਼ਨ ਕੈਰੀ ਆਊਟ ਕੀਤੀ ਸੀ। ਇੱਕ ਮਹੀਨਾ ਸਰਕਾਰ ਇਸ ਐਡੀ ਵੱਡੀ ਖਬਰ ਤੇ ਬੈਠੀ ਰਹੀ ਕਿ ਸਾਨੂੰ ਦੱਸਣਾ, ਮੇਰੀ ਫੈਮਿਲੀ ਨੂੰ ਇਤਲਾਹ ਕਰਨਾ ਕਿ ਤੁਹਾਡੇ ਤੇ ਜੀ ਸਾਨੂੰ ਥ੍ਰੈਟ ਰਿਸੀਵ ਹੋ ਰਹੀ ਹੈ, ਕੀ ਉਹਨਾਂ ਦਾ ਫਰਜ਼ ਨਹੀਂ ਸੀ ਬਣਦਾ? ਜਦੋਂ ਅਸੀਂ ਘਰੋਂ ਬਾਹਰ ਨਿਕਲਦੇ ਸਾਨੂੰ ਪਤਾ ਨਹੀਂ ਸੀ ਹੋਣਾ ਚਾਹੀਦਾ ਕਿ ਸਾਡੀ ਜਾਨ ਨੂੰ ਖਤਰਾ ਹੋ ਸਕਦਾ?
Punjab Tak ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਅਭਿਸ਼ੇਕ। ਸੁਖਪਾਲ ਸਿੰਘ ਖਹਿਰਾ ਮਾਮਲੇ ਦੇ ਵਿੱਚ ਜਿੱਥੇ ਸੁਖਪਾਲ ਸਿੰਘ ਖਹਿਰਾ ਜੀ ਨੂੰ ਅਰੈਸਟ ਹੁੰਦੀ ਹੈ, ਉਸ ਤੋਂ ਬਾਅਦ ਜਿਵੇਂ ਉਹ ਬੇਲ ਤੇ ਆਉਂਦੇ ਨੇ ਤਾਂ ਨਵਾਂ ਕੇਸ ਉਹਨਾਂ ਤੇ ਹੁੰਦਾ। ਸਾਡੇ ਨਾਲ ਇਸ ਵਕਤ ਮਹਿਤਾਬ ਸਿੰਘ ਖਹਿਰਾ ਮੌਜੂਦ ਨੇ। ਮਹਿਤਾਬ ਸਰ, ਇਸ ਵਕਤ ਜੇ ਆਪਾਂ ਗੱਲ ਕਰੀਏ ਤਾਂ ਸੁਖਪਾਲ ਸਿੰਘ ਖਹਿਰਾ ਦੇ ਮਾਮਲੇ ਵਿੱਚ ਕੀ ਕੁਝ ਹਾਲੇ ਅਪਡੇਟ ਹੈ, ਪਹਿਲੇ ਤਾਂ ਇਹ ਗੱਲ ਕਰੀਏ।
ਸਰ, ਸਭ ਤੋਂ ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰੇ ਫਾਦਰ ਨੂੰ ਜਿੱਦਾਂ ਤੁਸੀਂ ਕਿਹਾ ਕਿ ਸਾਢੇ ਅੱਠ ਸਾਲ ਪੁਰਾਣੇ ਮੁਕੱਦਮੇ 'ਚ ਪਹਿਲੇ ਤਾਂ ਗ੍ਰਿਫਤਾਰ ਕੀਤਾ ਗਿਆ ਗੈਰ ਕਾਨੂੰਨੀ ਢੰਗ ਢੰਗ ਨਾਲ। ਤਕਰੀਬਨ ਤਿੰਨ ਮਹੀਨੇ, ਤਕਰੀਬਨ ਸੌ ਦਿਨ ਅੱਜ ਹੋ ਚੁੱਕੇ ਨੇ। ਹਾਈ ਕੋਰਟ ਨੇ ਉਸ ਸਾਢੇ ਅੱਠ ਸਾਲ ਪੁਰਾਣੇ ਡਰੱਗਸ ਕੇਸ ਵਿੱਚ ਮੇਰੇ ਫਾਦਰ ਨੂੰ ਜ਼ਮਾਨਤ ਦਿੱਤੀ। ਉਹਨਾਂ ਨੇ ਜ਼ਮਾਨਤ ਦਿੰਦਿਆਂ ਹੋਇਆ ਇਹ ਕਿਹਾ ਕਿ ਜਿਹੜਾ ਜਿਹੜਾ ਇਹ ਐਵੀਡੈਂਸ ਜਾਂ ਸਬੂਤ ਨੇ ਇਸ ਕੇਸ ਵਿੱਚ ਪੁਲਿਸ ਨੇ ਇਕੱਠੇ ਕੀਤੇ ਸਾਢੇ ਅੱਠ ਸਾਲ ਬਾਅਦ, ਉਹਨਾਂ ਦੇ ਆਧਾਰ ਤੇ ਐ ਨਹੀਂ ਲੱਗਦਾ ਕਿ ਸੁਖਪਾਲ ਸਿੰਘ ਖਹਿਰਾ ਨੂੰ ਕਦੀ ਸਜ਼ਾ ਹੋ ਸਕਦੀ ਹੈ। ਇਸ ਗਰਾਊਂਡ ਤੇ ਸਾਨੂੰ ਬੜਾ ਵੱਡਾ ਗਰਾਊਂਡ ਮੰਨਿਆ ਜਾਂਦਾ। ਮੈਂ ਤਾਂ ਪਰਮਾਤਮਾ ਦਾ ਸ਼ੁਕਰ ਕਰਦਾ ਜੀ ਕਿ ਇੱਕ ਐਸੀ ਐਡੀ ਵੱਡੀ ਜਿੱਤ ਸਾਨੂੰ ਪ੍ਰਾਪਤ ਹੋਈ। ਲੇਕਿਨ ਜਦ ਜਦੋਂ ਅਸੀਂ ਬਾਹਰ ਨਿਕਲਣਾ ਸੀ ਜੇਲ੍ਹ ਚੋਂ, ਤੇ ਪੰਜਾਬ ਪੁਲਿਸ ਨੇ ਚੋਰਾਂ ਵਾਂਗੂ ਰਾਤ ਨੂੰ ਦੋ ਵੱਜ ਕੇ ਦਸ ਮਿੰਟ ਤੇ ਇੱਕ ਨਵਾਂ ਮੁਕੱਦਮਾ ਦਰਜ ਕਰਤਾ। Punjab ਸਰਕਾਰ, ਭਗਵੰਤ ਮਾਨ ਖਾਸ ਕਰਕੇ ਸ਼ਾਇਦ ਸੁਖਪਾਲ ਸਿੰਘ ਖਹਿਰਾ ਤੋਂ ਇੰਨੇ ਡਰਦੇ ਨੇ ਕਿ ਉਹਨਾਂ ਨੂੰ ਜੇਲ੍ਹ ਤੋਂ ਨਹੀਂ ਬਾਹਰ ਆਉਣ ਦੇਣਾ ਚਾਹੁੰਦੇ। ਇਹ ਜਿਹੜਾ ਨਵਾਂ ਮੁਕੱਦਮਾ ਹੈ ਸਰਾਸਰ ਝੂਠਾ ਹੈ। ਮੇਰੇ ਫਾਦਰ ਪਿਛਲੇ ਤਿੰਨ ਮਹੀਨਿਆਂ ਤੋਂ, ਲਗਭਗ ਸੌ ਦਿਨਾਂ ਤੋਂ ਜੇਲ੍ਹ 'ਚ ਨੇ। ਅਸੀਂ ਕਿਸ ਗਵਾਹ ਨੂੰ ਜਾਂ ਕਿਸ ਵਿਅਕਤੀ ਨੂੰ ਅਸੀਂ ਜੇਲ੍ਹ 'ਚ ਬੈਠੇ ਡਰਾ ਸਕਦੇ ਹਾਂ? ਅਸੀਂ ਤਾਂ ਇਹਨਾਂ ਦੀ ਹਿਰਾਸਤ ਵਿੱਚ ਹਾਂ। ਇਹ ਸਰਾਸਰ ਝੂਠ ਬੋਲਦੇ ਨੇ, ਇਹ ਡਰਦੇ ਨੇ। ਪਰਮਾਤਮਾ ਨੇ ਜਦੋਂ ਮੇਰੇ ਫਾਦਰ ਅਰੈਸਟ ਹੋਏ ਸੀ, ਮੈਂ ਕਿਹਾ ਸੀਗਾ ਕਿ ਜਿਸ ਦਿਨ ਅਸੀਂ ਆਪਣੀ ਦਲੀਲ ਪੇਸ਼ ਕਰਾਂਗੇ ਕੋਰਟ ਅੱਗੇ, ਜਿਸ ਦਿਨ ਸਾਨੂੰ ਆਪਣਾ ਪੱਖ ਰੱਖਣ ਦਾ ਮੌਕਾ ਮਿਲੂਗਾ, ਉਸੀ ਉਸ ਦਿਨ ਸਾਨੂੰ ਉਸ ਕੋਰਟ ਤੋਂ ਬੜੀ ਵੱਡੀ ਰਾਹਤ ਮਿਲੂਗੀ, ਔਰ ਉੱਦਾਂ ਹੀ ਹੋਇਆ। ਡਰੱਗਸ ਕੇਸ ਵਿੱਚ ਇਹਨਾਂ ਕੋਲ ਕੋਈ ਸਬੂਤ ਨਹੀਂ ਸੀ, ਪਰ ਸਾਨੂੰ ਫਿਰ ਵੀ ਗ੍ਰਿਫਤਾਰ ਕੀਤਾ। ਇੱਦਾਂ ਹੀ ਇਸ ਝੂਠੇ ਮੁਕੱਦਮੇ ਵਿੱਚ ਜੋ ਤਿੰਨ ਮਹੀਨੇ ਪੁਰਾਣੀ ਕੰਪਲੇਂਟ ਤੇ ਦੋ ਵੱਜ ਕੇ ਸਵੇਰੇ ਦਸ ਵਜੇ ਦਰਜ ਕਰਨਾ ਪਿਆ ਪੁਲਿਸ ਨੂੰ, ਔਰ ਉਹਦੇ ਵਿੱਚ ਇਹ ਲਿਖਿਆ ਕਿ ਜੀ ਪੰਦਰਾਂ ਤਰੀਕ ਨੂੰ ਸੁਖਪਾਲ ਖਹਿਰੇ ਨੇ ਗਵਾਹ ਨੂੰ ਡਰਾਇਆ। ਪੰਦਰਾਂ ਦਸ ਨੂੰ ਤਾਂ ਗਵਾਹ ਗਵਾਹ ਹੀ ਨਹੀਂ ਸੀ, ਉਹ ਤਾਂ ਅਕਿਊਜ਼ ਸੀਗਾ। ਕਸ਼ਮੀਰ ਸਿੰਘ ਦੀ ਗਵਾਹੀ ਕੋਰਟ ਵਿੱਚ ਤੀਹ ਦਸ ਨੂੰ ਹੁੰਦੀ ਹੈ। ਇਹ ਕਹਿੰਦੇ ਕਿ ਜੀ ਪੰਦਰਾਂ ਦਿਨ ਪਹਿਲੇ ਤੁਸੀਂ ਸਾਨੂੰ ਆ ਕੇ ਡਰਾਇਆ ਕਿ ਗਵਾਹੀ ਵਾਪਸ ਲੈ।
ਜਦ ਗਵਾਹੀ ਹੀ ਤੀਹ ਦਸ ਨੂੰ ਹੋਈ ਹੈ ਤਾਂ ਅਸੀਂ ਧਮਕਾ ਕਿੱਦਾਂ ਲਿਆ ਇਹਨਾਂ ਨੂੰ ਪਹਿਲੇ? ਇਹ ਪਲਾਂਟਡ ਵਿਟਨੈਸ ਸੀਗਾ ਪੁਲਿਸ ਵੱਲੋਂ, ਸਰਕਾਰ ਵੱਲੋਂ। ਤਾਂ ਜਦ ਅਸੀਂ ਇਹਨਾਂ ਤੇ ਕਾਰਵਾਈ ਕਰਾਵਾਂਗੇ, ਸੱਚ ਸਰ ਬਾਹਰ ਆਊਗਾ।
ਆਪਾਂ ਸੁਖਪਾਲ ਸਿੰਘ ਖਹਿਰਾ ਦੀ ਗੱਲ ਕਰੀਏ ਤਾਂ ਹਮੇਸ਼ਾ ਜਦ ਵੀ ਦੇਖਦੇ ਹਾਂ ਤਾਂ ਉਹ ਮੁੱਦੇ ਚੱਕਦੇ ਨੇ। ਜੋ ਕੁਝ ਵੀ ਹੋ ਰਿਹਾ, ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਇਹ politics ਹੋ ਰਹੀ ਹੈ ਇਹਦੇ ਤੇ ਮਗਰ? ਕਿਉਂਕਿ ਹਾਲਾਂਕਿ ਹੱਕ ਦੇ ਵਿੱਚ ਅੱਜ ਸਾਰੇ ਉਤਰ ਚੁੱਕੇ ਉਹਨਾਂ ਦੇ ਵੀ ਜੋ ਵੀ ਹੋ ਰਿਹਾ ਗਲਤ ਹੋ ਰਿਹਾ, ਪਰ ਸੁਖਪਾਲ ਸਿੰਘ ਖਹਿਰਾ ਇਸ ਕਿਵੇਂ ਦੇਖਦੇ ਕਿ ਇਸ ਚੀਜ਼ ਨੂੰ ਪੂਰਾ ਕਿਵੇਂ?
ਸਰ, ਮੈਂ ਮੇਰੇ ਫਾਦਰ ਹਮੇਸ਼ਾ ਇਸ਼ੂ ਬੇਸਡ politics ਕਰਦੇ ਆ। ਤੁਸੀਂ ਕਹਿੰਦੇ ਕਿ ਤੱਥਾਂ ਤੇ ਬੋਲਦੇ ਆ। ਉਹਨਾਂ ਦਾ ਗੁਨਾਹ ਇਹ ਨਹੀਂ ਕਿ ਕਿਸੇ ਡਰੱਗਸ ਵਿੱਚ ਕੇਸ ਵਿੱਚ ਇਹਨਾਂ ਦਾ ਨਾਮ ਆ ਗਿਆ, ਕਿਉਂਕਿ ਸਾਢੇ ਅੱਠ ਸਾਲ ਹੋ ਗਏ, ਸੁਪਰੀਮ ਕੋਰਟ ਨੇ ਸਾਨੂੰ ਸਾਡੀ ਸਮਨਿੰਗ ਕੁਐਸ਼ ਕਰ ਦਿੱਤੀ, ਤੇ ਫਿਰ ਵੀ ਅੱਜ ਅੱਠ ਸਾਲ ਬਾਅਦ ਇਹਨਾਂ ਨੂੰ ਸਾਨੂੰ ਜੇ ਗ੍ਰਿਫਤਾਰ ਕਰਨਾ ਪਿਆ, ਮੈਂ ਸਮਝਦਾ ਕਿ ਉਹਨਾਂ ਦਾ ਉਹਨਾਂ ਦਾ ਗੁਨਾਹ ਇਹ ਹੈ ਕਿ ਉਹ ਬੋਲਦੇ ਨੇ। ਤੁਸੀਂ ਪੰਜਾਬ ਵਿੱਚ ਜਿਹੜਾ ਵੀ ਇਨਸਾਨ, ਔਰ ਮੇਰੇ ਫਾਦਰ ਖਾਸ ਕਰਕੇ ਪੰਜਾਬ, ਪੰਜਾਬੀਅਤ ਤੇ ਖਾਸ ਕਰਕੇ ਸਿੱਖਾਂ ਵਾਸਤੇ ਬੋਲਦੇ ਆ, ਔਰ ਇਹੀ ਉਹਨਾਂ ਦਾ ਗੁਨਾਹ ਹੈ। ਹੁਣ ਤਾਂ ਅਸੀਂ ਹੱਸਦੇ ਹੁੰਦੇ ਹਾਂ ਕਿ ਇਹ ਦੋਵਾਂ ਸਾਲਾਂ ਵਿੱਚ ਪੰਜਵਾਂ ਮੁਕੱਦਮਾ ਦਰਜ ਕੀਤਾ Bhagwant Mann ਸਰਕਾਰ ਨੇ। ਹੁਣ ਇਹ ਅਸੀਂ ਮੁਕੱਦਮੇ ਨਹੀਂ ਸਮਝਦੇ ਇਹਨਾਂ ਨੂੰ, ਇਹ ਮੈਡਲ ਨੇ। ਜਦ ਤੁਸੀਂ ਪੰਜਾਬ ਦੇ ਲੋਕਾਂ ਵਾਸਤੇ ਬੋਲੋਗੇ, ਆਮ ਆਦਮੀ ਪਾਰਟੀ ਦਾ ਦੋਗਲਾ ਚਿਹਰਾ ਬੇਨਕਾਬ ਕੀਤਾ ਸੁਖਪਾਲ ਸਿੰਘ ਖਹਿਰਾ ਨੇ, ਉਹਦੀ ਸਜ਼ਾ ਮਿਲ ਰਹੀ ਹੈ ਜੀ।
ਮਹਿਤਾਬ ਜੀ
ਬੋਲਣ ਦੇਖੋ, ਮੈਨੂੰ ਬੜੇ ਕਈਆਂ ਨੇ ਪੁੱਛਿਆ ਜੀ ਕਿ ਖਹਿਰਾ ਸਾਹਿਬ ਬੋਲਦੇ ਬਹੁਤ ਸੀਗੇ, ਇਸ ਕਰਕੇ ਉਹਨਾਂ ਨੂੰ ਜੇਲ੍ਹ 'ਚ ਬੰਦ ਕਰਤਾ। ਬੋਲਣ ਦੀ ਸਜ਼ਾ ਬੋਲ ਕੇ ਹੋਣੀ ਚਾਹੀਦੀ ਹੈ, ਬੋਲਣ ਦੀ ਸਜ਼ਾ ਜੇਲ੍ਹ ਥੋੜ੍ਹਾ ਹੋਣੀ ਚਾਹੀਦੀ ਹੈ।
ਮਹਿਤਾਬ ਜੀ, ਇੱਕ ਨਾਲ ਦੇ ਇਹ ਵੀ ਦੇਖਿਆ ਜਾਂਦਾ ਵੀ ਕਿਉਂਕਿ ਇੱਕ ਸਮਾਂ ਉਹ ਸੀ ਜਦੋਂ ਭਗਵੰਤ ਮਾਨ ਤੇ ਸੁਖਪਾਲ ਖਹਿਰਾ ਇਕੱਠੇ ਹੁੰਦੇ ਸੀਗੇ, ਇੱਕ ਯਾਰੀ, ਇੱਕ ਭਾਈਚਾਰਾ ਸੀਗਾ। ਪਰ ਇਸ ਤਰ੍ਹਾਂ ਅੱਜ ਦੇ ਸਮੇਂ ਜਿਵੇਂ ਚਲੋ ਇੱਕ ਪਾਰਟੀ ਹੁੰਦੀ ਹੈ, ਪਾਰਟੀ ਬਦਲਣਾ, ਇਹ ਚੀਜ਼ ਕਿਤੇ ਨਾ ਰੰਜਿਸ਼ ਵੀ ਕੱਢੀ ਜਾਂਦੀ ਹੈ ਵੀ ਹਾਂ ਵੀ ਇਹ ਚੀਜ਼ ਹੋਇਆ ਪਿੱਛੋਂ ਦੀ।
ਦੇਖੋ, ਦੇਖਣ ਨੂੰ ਤਾਂ ਐਂ ਹੀ ਲੱਗਦਾ। ਮੇਰੇ ਫਾਦਰ ਨਾਲ ਕੰਮ ਕੀਤਾ, ਜਦੋਂ ਐਨ ਡੀ ਪੀ ਐਸ ਦਾ ਕੇਸ ਆਇਆ, ਮੇਰੇ ਫਾਦਰ ਲੀਡਰ ਆਫ ਆਪੋਜੀਸ਼ਨ ਸੀ, ਉਦੋਂ ਭਗਵੰਤ ਮਾਨ ਜੀ ਨੇ, ਉਹਨਾਂ ਦੇ ਪਾਰਟੀ ਦੇ ਪ੍ਰਧਾਨ ਸੀ ਮਾਨ ਸਾਹਿਬ, ਉਦੋਂ ਤਾਂ ਕਹਿੰਦੇ ਸੀ ਕਿ ਖਹਿਰਾ ਤਾਂ ਜੀ ਬੜਾ ਬੜਾ ਨਿੱਡਰ ਆਦਮੀ ਹੈ, ਉਹ ਸੱਚ ਬੋਲਦਾ ਤੇ ਸੱਚ ਬੋਲਣ ਦੀ ਉਹਨੂੰ ਸਜ਼ਾ ਮਿਲਦੀ ਹੈ। ਉਹੀ ਮੁਕੱਦਮੇ ਵਿੱਚ ਉਹਨਾਂ ਨੂੰ ਅਰੈਸਟ ਕਰਵਾਇਆ ਉਸੇ ਸੀ ਐਮ ਨੇ। ਪਰਸਨਲ ਰੰਜਿਸ਼ ਹੈ, ਕਿਤੇ ਕਿਤੇ ਉਹਨਾਂ ਨੂੰ ਡਰ ਹੈ, ਜਿੱਦਾਂ ਕੇਜਰੀਵਾਲ ਈਡੀ ਤੋਂ ਡਰਦੇ ਨੇ। ਤੁਸੀਂ ਦੇਖੋ, ਤਿੰਨ ਸੰਮਨ ਹੋ ਗਏ, ਮੇਰੇ ਫਾਦਰ ਨੂੰ ਈਡੀ ਨੇ ਬਾਰਾਂ ਵਾਰ ਸਮਨ ਕੀਤਾ, ਅਸੀਂ ਬਾਰਾਂ ਦੀ ਬਾਰਾਂ ਵਾਰ ਗਏ। ਇਹਨਾਂ ਦੀ ਤਾਂ ਜੇਲ੍ਹਾਂ ਆਪਣੀਆਂ ਦਿੱਲੀ 'ਚ, ਜੋ ਜੇਲ੍ਹ ਨੇ, ਡਿਪਾਰਟਮੈਂਟ ਆਫ ਜੇਲ੍ਹ ਹੁੰਦੀ ਹੈ, ਉਹ ਸਰਕਾਰ ਤੁਹਾਡੇ ਸਰਕਾਰ ਸੂਬੇ ਦੀ ਸਰਕਾਰ ਦੇ ਅੰਡਰ ਹੁੰਦੀ ਹੈ। ਇਹ ਆਪਣੀ ਜੇਲ੍ਹ ਤੋਂ ਜਾਣ ਤੋਂ ਡਰਦੇ ਨੇ, ਔਰ ਇਹਨਾਂ ਦਾ ਡਰ ਜਾਇਜ਼ ਹੈ, because ਇਹਨਾਂ ਨੂੰ ਗ੍ਰਿਫਤਾਰ ਕਰਨਾ ਹੀ ਕਰਨਾ। ਇਹ ਜਿੰਨਾ ਮਰਜ਼ੀ ਨੱਠ ਲੈਣ, ਇੱਥੇ ਪੰਜਾਬ ਆ ਕੇ ਲੁੱਕ ਜਾਣ, ਬਾਹਰ ਆਂਧਰਾ ਉਂਦਰਾ ਚੱਲ ਜਾਣ, ਇਹਨਾਂ ਨੂੰ ਗ੍ਰਿਫਤਾਰ ਕਰਨਾ ਹੈ। ਜਿੱਦਾਂ ਕੇਜਰੀਵਾਲ ਸਾਹਿਬ ਈਡੀ ਤੋਂ ਡਰਦੇ ਨੇ, ਉੱਦਾਂ ਭਗਵੰਤ ਮਾਨ ਜੀ ਸੁਖਪਾਲ ਖਹਿਰੇ ਤੋਂ ਡਰਦੇ ਆ।
ਮਹਿਤਾਬ ਜੀ, ਇੱਕ ਨਾਲ ਲੱਗੇ ਇੱਕ ਕੱਲ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਸੁਖਪਾਲ ਸਿੰਘ ਖਹਿਰਾ ਨਾਮ ਕਿਸੇ ਨਾਲ ਜੋੜਿਆ ਜਾ ਰਿਹਾ, ਉਹ ਪੂਰੀ ਕੀ ਹੈ ਕਿ ਕਿਉਂਕਿ ਮੇਨ ਉਸ ਦੇ ਉੱਤੇ ਹੈ।
ਦੇਖੋ, ਜਿੱਦਾਂ ਮੈਂ ਦੱਸਿਆ ਕਿ ਜਿਹੜਾ ਦੂਜਾ ਮੁਕੱਦਮਾ ਹੈ ਦੋ ਵੱਜ ਕੇ ਦਸ ਮਿੰਟ ਕੇ ਤੇ ਸਵੇਰੇ ਪਤਾ ਨਹੀਂ ਇੰਨੀ ਕਾਹਲੀ 'ਚ ਦਰਜ ਕੀਤਾ ਜਾਂਦਾ, ਜਦ ਕਿ ਕੰਪਲੇਂਟ ਜਿਹੜੀ ਹੈ ਉਹ ਤਿੰਨ ਮਹੀਨੇ ਪੁਰਾਣੀ ਅਕਤੂਬਰ ਦੀ ਸੀ। ਉਸ ਮੁਕੱਦਮੇ ਵਿੱਚ ਜਦ ਮੇਰੇ ਫਾਦਰ ਨੂੰ ਨਾਭੇ ਤੋਂ ਕਪੂਰਥਲੇ ਲੈ ਕੇ ਆਇਆ ਗਿਆ, ਉਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਪੇਸ਼ ਕੀਤਾ ਗਿਆ ਤੇ Punjab ਸਰ Punjab ਪੁਲਿਸ ਨੇ, ਕਪੂਰਥਲਾ ਪੁਲਿਸ ਨੇ, ਸੁਭਾਨਪੁਰ ਪੁਲਿਸ ਨੇ ਅਰਜ਼ੀ ਲਾਈ ਕਿ ਜੀ ਅਸੀਂ ਖਹਿਰੇ ਦਾ ਸਾਨੂੰ ਸੱਤ ਦਿਨ ਦਾ ਰਿਮਾਂਡ ਚਾਹੀਦਾ, ਕਿਉਂਕਿ ਅਸੀਂ ਇਹਦੇ ਲਿੰਕ ਗੈਂਗਸਟਰਸ ਨਾਲ, ਲਾਰੈਂਸ ਬਿਸ਼ਨੋਈ ਤੇ ਜੱਗੂ ਭਗਵਾਨਪੁਰੀਏ ਨਾਲ ਕੱਢਣੇ ਆ। ਇਹਦਾ ਮਤਲਬ ਇਹ ਕਿ ਜਿਹੜੀ ਇਨਵੈਸਟੀਗੇਸ਼ਨ ਹੈ ਇਹ ਇਸ ਰਾਹ ਤੇ ਪਾਉਣਗੇ। ਕੱਲ੍ਹ ਨੂੰ ਕੋਈ ਬੰਦਾ ਜਿੱਦਾਂ ਇਹ ਪਲਾਂਟ ਕੀਤਾ ਕਸ਼ਮੀਰ, ਇਹ ਨਵਾਂ ਬੰਦਾ ਪਲਾਂਟ ਕਰ ਦੇਣਗੇ ਜੀ। ਸੋ ਇਹ ਕੋਝੀਆਂ ਚਾਲਾਂ ਨੇ। ਮੈਨੂੰ ਮੈਨੂੰ ਅਸਲੀਅਤ ਪਤਾ ਹੈ ਸਰ, ਔਰ ਅੱਜ ਸ਼ਾਇਦ ਬੱਚੇ ਬੱਚੇ ਨੂੰ ਪਤਾ ਕਿ ਸੁਖਪਾਲ ਸਿੰਘ ਖਹਿਰਾ ਡਰੱਗਸ ਕੇਸ ਵਿੱਚ ਤਾਂ ਨਿਰਦੋਸ਼ ਸੀਗਾ ਹੀ, ਇਸ ਕੇਸ ਵਿੱਚ ਵੀ ਨਿਰਦੋਸ਼।
ਇੱਕ ਸਰ ਆਖਰੀ ਸਵਾਲ ਹੈ, ਕਿਆ ਕੋਈ ਥ੍ਰੈਟ ਪਰਸੈਪਸ਼ਨ ਵੀ ਮੇਰੇ ਕੋਲ ਤੁਹਾਡੀ ਇੱਕ ਦੇਖੀ ਸੀ ਕਿ ਗੱਲਬਾਤ ਹੋਈ, ਕਹਿੰਦੇ ਥ੍ਰੈਟ ਪਰਸੈਪਸ਼ਨ ਵੀ ਹੈ, ਕਿਆ ਉਹ ਹੋ ਕੀ ਰਿਹਾ ਉਹ?
ਮੈਨੂੰ ਸਰ ਬੜੀ ਕ੍ਰੈਡੀਬਲ ਇਨਫੋਰਮੇਸ਼ਨ ਹੈ ਕਿ ਏਡੀਜੀਪੀ ਇੰਟੈਲੀਜੈਂਸ Punjab ਕੋਲ ਨੇ ਥ੍ਰੈਟ ਪਰਸੈਪਸ਼ਨ ਕੈਰੀ ਆਊਟ ਕੀਤੀ ਔਰ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਸੁਖਪਾਲ ਸਿੰਘ ਖਹਿਰਾ ਦਾ ਧਿਆਨ ਰੱਖਿਆ ਜਾਵੇ ਕਿ ਕੁਝ ਵੀ ਹੋ ਸਕਦਾ। ਦੇਖੋ ਸਰ, ਮੈਂ ਤਾਂ ਨਿਹੱਤਾ ਨਾ ਜੀ, ਤੁਸੀਂ ਮੈਂ ਆਪਾਂ ਆਪਾਂ ਤਾਂ ਸਿਰਫ ਸਿਟੀਜ਼ਨਸ ਹੈ, ਆਪਣੇ ਕੋਲ ਕੋਈ ਇੰਟੈਲੀਜੈਂਸ ਨਹੀਂ ਹੈ, ਕੋਈ ਮੈਨ ਪਾਵਰ ਨਹੀਂ ਹੈ, ਕੋਈ ਕੋਈ ਇਹਨਾਂ ਦੇ ਕੋਈ ਡਿਵਾਈਸਿਸ ਨਹੀਂ ਹੈ, ਕੁਝ ਨਹੀਂ ਹੈ। ਅਸੀਂ ਤਾਂ ਅਸੀਂ ਤਾਂ ਨਿਹੱਤੇ ਹਾਂ। ਮੇਰੇ ਫਾਦਰ ਤਾਂ ਇਹਨਾਂ ਦੀ ਕਸਟਡੀ 'ਚ ਹੈ, ਤੋ ਇਹ ਸਰਕਾਰ ਦੀ ਡਿਊਟੀ ਹੈ ਕਿ ਉਹਨਾਂ ਦੀ ਹਿਫਾਜ਼ਤ ਕਰਨ, ਸਾਨੂੰ ਮਹਿਫੂਜ਼ ਰੱਖਣ। ਜੇ ਇਹ ਗੱਲ ਸੱਚੀ ਹੈ, ਮੈਨੂੰ ਇਹ ਵੀ ਪਤਾ ਚੱਲਿਆ ਕਿ ਤਕਰੀਬਨ ਇੱਕ ਮਹੀਨਾ ਪਹਿਲੇ ਇਹ ਥ੍ਰੈਟ ਪਰਸੈਪਸ਼ਨ ਕੈਰੀ ਆਊਟ ਕੀਤੀ ਸੀ। ਇੱਕ ਮਹੀਨਾ ਸਰਕਾਰ ਇਸ ਐਡੀ ਵੱਡੀ ਖਬਰ ਤੇ ਬੈਠੀ ਰਹੀ ਕਿ ਸਾਨੂੰ ਦੱਸਣਾ, ਮੇਰੀ ਫੈਮਿਲੀ ਨੂੰ ਇਤਲਾਹ ਕਰਨਾ ਕਿ ਤੁਹਾਡੇ ਤੇ ਜੀ ਸਾਨੂੰ ਥ੍ਰੈਟ ਰਿਸੀਵ ਹੋ ਰਹੀ ਹੈ, ਕੀ ਉਹਨਾਂ ਦਾ ਫਰਜ਼ ਨਹੀਂ ਸੀ ਬਣਦਾ? ਜਦੋਂ ਅਸੀਂ ਘਰੋਂ ਬਾਹਰ ਨਿਕਲਦੇ ਸਾਨੂੰ ਪਤਾ ਨਹੀਂ ਸੀ ਹੋਣਾ ਚਾਹੀਦਾ ਕਿ ਸਾਡੀ ਜਾਨ ਨੂੰ ਖਤਰਾ ਹੋ ਸਕਦਾ? ਇਹਨਾਂ ਦੀਆਂ ਦੇਖੋ ਸਿਆਸਤ ਹੋਣੀ, ਸਿਆਸਤ ਕਰਨੀ, ਬੋਲਣਾ, ਬੋਲ ਕੇ ਜਵਾਬ ਦੇਣਾ ਚਾਹੀਦਾ, ਇਹ ਇੱਕ ਬੜਾ ਨਵਾਂ ਇੱਕ ਲੋ ਹੈ ਤੇ ਪਰਮਾਤਮਾ ਇਹਨਾਂ ਨੂੰ ਪਰਮਾਤਮਾ ਇਹਨਾਂ ਨੂੰ ਜਾਨ ਬਖਸ਼ੇ।
ਕਿਉਂਕਿ ਮਹਿਤਾਬ ਜੀ, ਇੱਕ ਦੇਖਿਆ ਗਿਆ ਜਦੋਂ ਉਹ ਅਰੈਸਟ ਹੋਏ ਸੀ ਤਾਂ ਜੇਲ੍ਹਾਂ ਵਿੱਚ ਸੀਸੀਟੀਵੀ ਲਾਉਣਾ, ਤੁਸੀਂ ਉਹ ਵੀ ਮੁੱਦਾ ਚੱਕਿਆ, ਉਹ ਕਾਫੀ ਹੋਇਆ ਸੀਗਾ ਵੀ ਇਹ ਕਿਉਂ ਕੀਤਾ ਜਾ ਰਿਹਾ ਸੀਸੀਟੀਵੀ ਲਾ। ਮੰਨ ਸਕਦੇ ਵੀ ਕਿਤੇ ਨਾ ਕਿਤੇ ਜੋ ਖਹਿਰਾ ਸਾਹਿਬ ਜਿਹਨੂੰ ਆਵਾਜ਼, ਉਹ ਜਿਹੜੀ ਚੀਜ਼ਾਂ ਨੂੰ ਮੁੱਦੇ ਚੱਕਦੇ ਨੇ, ਕਿਤੇ ਨਾ ਕਿਤੇ ਉਹ ਚੀਜ਼ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਕਿਉਂਕਿ ਸੀਸੀਟੀਵੀ ਲਗਾਉਣਾ, ਫਿਰ ਉਸ ਤੋਂ ਥ੍ਰੈਟ ਪਰਸੈਪਸ਼ਨ ਮਿਲਣਾ, ਫਿਰ ਨਾਮ ਜੋੜਨਾ, ਇਸ ਪੂਰੀ ਚੀਜ਼ ਨੂੰ, ਇਸ ਪੂਰੀ ਘਟਨਾ ਨੂੰ ਕਹਿ ਸਕਦੇ ਕਿਤੇ ਨਾ ਕਿਤੇ ਇਹ ਉਹ ਹੋ ਰਿਹਾ।
ਦੇਖੋ ਆਫ ਕੋਰਸ ਕਿਸੇ ਨੂੰ ਅਰੈਸਟ ਕਰਨਾ, ਕਿਸੇ ਨੂੰ ਕਿਸੇ ਦੀ ਲਿਬਰਟੀ ਕਰਟੇਲ ਕਰਨਾ, ਜਾਂ ਤਾਂ ਕੋਈ ਮੁਕੱਦਮੇ 'ਚ ਕੋਈ ਦਮ ਹੁੰਦਾ। ਹਾਈ ਕੋਰਟ ਕਹਿੰਦੀ ਕਿ ਨਹੀਂ ਜੀ ਖਹਿਰਾ ਖਿਲਾਫ ਜਿਹੜੀ ਤੁਸੀਂ ਇਹ ਜਿਹੜਾ ਇਹ ਬਿਆਨ ਲਿਖੇ ਨੇ ਜਾਂ ਜਿਹੜੀ ਇਹ ਜਿਮਨੀ ਪਾਈ ਹੈ ਇਹਦੇ 'ਚ ਦਮ ਹੈ, ਫਿਰ ਅਸੀਂ ਮੰਨਦੇ। ਸਾਨੂੰ ਇੱਕ ਤੋਂ ਬਾਅਦ ਜੇਲ੍ਹ 'ਚ ਬੈਠੇ ਦੂਜੀ ਵਾਰ ਗ੍ਰਿਫਤਾਰ ਕਰਨ ਦਾ ਮਕਸਦ ਇਹ ਹੈ ਕਿ ਥੋੜ੍ਹੇ ਸਮੇਂ ਵਾਸਤੇ, ਕਿਉਂਕਿ ਸਦਾ ਵਾਸਤੇ ਸਰ ਬੰਦ ਨਹੀਂ ਕਰ ਸਕਦੇ। ਇਹ ਕੋਰਟਾਂ ਕਚਹਿਰੀਆਂ ਨੇ, ਆਪਣਾ ਸੰਵਿਧਾਨ ਹੈ, ਕੋਈ ਕਾਨੂੰਨ ਹੈ, ਇੱਥੇ ਜੰਗਲ ਰਾਜ ਤਾਂ ਹੈ ਨਹੀਂ। ਲੱਗਦਾ ਇਦਾਂ ਹੀ ਹੈ ਕਿ ਜੰਗਲ ਰਾਜ ਹੈ, ਬਟ ਦਬਾਉਣ ਦੀ ਕੋਸ਼ਿਸ਼ ਹੈ ਹੰਡਰਡ ਪਰਸੈਂਟ। ਪਰ ਮੇਰੇ ਫਾਦਰ ਡਰਨ ਵਾਲਿਆਂ ਚੋਂ ਨਹੀਂ ਹੈ, ਘਬਰਾਉਣ ਵਾਲਿਆਂ ਚੋਂ ਨਹੀਂ ਹੈ। ਮੇਰੇ ਫਾਦਰ ਚੜ੍ਹਦੀ ਕਲਾ 'ਚ ਹੈ। ਔਰ ਤੁਸੀਂ ਹੁਣੇ ਥੋੜ੍ਹੇ ਦਿਨ ਪਹਿਲੇ ਉਹਨਾਂ ਦੀ ਵੀਡੀਓ ਦੇਖੀ ਹੋਣੀ, ਉਹਨਾਂ ਨੇ ਜੇਲ੍ਹ ਦੀ ਪੇਸ਼ੀ 'ਚ ਕਿਹਾ ਆ ਕੇ ਕਿ ਜਿੱਦਾਂ ਮੈਂ ਲੜਾਈ ਲੜਦਾ ਰਿਹਾ ਮੈਂ ਉੱਦਾਂ ਹੀ ਲੜਾਈ ਲੜੂੰਗਾ। ਔਰ ਹੁਣ ਸਾਨੂੰ ਸਾਡੇ ਕੋਲ ਹੋਰ ਕੋਈ ਚਾਰਾ ਨਹੀਂ ਹੋਣਾ, ਸਾਨੂੰ ਅੱਗੇ ਹੀ ਵਧਣਾ ਪੈਣਾ ਸਰ।